ਸ਼ਿਵ ਸੈਨਾ ਦਾ ਪ੍ਰਧਾਨ ਹੈ ਜੀ Amit Arora ਜੀ, ਤੇ ਮੈਂ ਉਹ ਕੋਲ ਪੈਸੇ ਲੈਣ ਜਾਂਦਾ ਭਾਜੀ, ਮੈਨੂੰ ਪੈਸੇ ਨਹੀਂ ਦਿੰਦਾ ਜੀ। ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ, ਕਹਿੰਦੇ ਤੁਸੀਂ ਥਾਣੇ ਆਓ ਜੀ, ਤੁਹਾਡੇ ਖਿਲਾਫ ਪਰਚਾ ਲਿਖਾ ਰਿਹਾ ਜੀ।
ਭਾਜੀ, ਕੀ ਮਾਮਲਾ ਸੀਗਾ, ਦੱਸ ਦੋਗੇ ਥੋੜਾ ਜਿਹਾ? ਮਾਮਲਾ ਕੀ ਸੀਗਾ, ਦੱਸ ਦੋਗੇ? ਯਾਰ, ਦੱਸ ਦੋਗੇ ਥੋੜਾ ਜਿਹਾ? ਅਰੋੜਾ ਜੀ, ਕੀ ਮਾਮਲਾ ਕੀ ਸੀਗਾ?
ਮੰਗਲਵਾਰ ਜੀ, ਬੁੱਧਵਾਰ, ਇਹੀ ਕਰੀ ਜਾਂਦਾ। ਕਦੀ ਕਹਿੰਦਾ ਮੈਨੂੰ ਠਾਕੁਰ ਜੀ ਸਹੁੰ ਲੱਗੇ, ਮੈਂ ਤੁਹਾਨੂੰ ਪੈਸੇ ਦੇਣੇ ਆ, ਤੇ ਮੈਨੂੰ ਪੈਸੇ ਦੇ ਨਹੀਂ ਰਿਹਾ ਭਾਜੀ ਹੈ। ਕਦੀ ਕਦੀ ਕਿਹਦੀ ਕਸਮ ਮਾਰ ਲਾਂ, ਕਦੀ ਕਿਸੇ, ਇੱਕ ਨੰਬਰ ਦਾ ਝੂਠਾ ਬੰਦਾ ਭਾਜੀ ਹੈ।
ਉਹ 10,000 ਦਾ ਉਹ ਫੋਨ ਤਾਂ ਚੱਲਦਾ ਨਹੀਂ ਪਿਆ, ਉਹ ਫੋਨ ਤਾਂ ਚੱਲਦਾ ਨਹੀਂ ਪਿਆ, ਉਹ ਫੋਨ ਤਾਂ ਬੰਦ ਸੁਣੀ ਜਾ ਰਹੇ ਹੋ, ਉਹ ਫੋਨ ਬੰਦ ਹੈ।
ਠੀਕ ਹੈ ਜੀ, ਕੱਲ ਨੂੰ ਜੇ ਕੁਝ ਵੀ ਹੁੰਦਾ, ਬੰਦਾ ਮੇਰੇ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ ਜੀ, ਕਿਉਂਕਿ ਮੈਂ ਇਕੱਲਾ ਇੱਥੇ ਆਇਆ ਜੀ, ਕਿਸ ਚੀਜ਼ ਦੀ ਮੈਨੂੰ ਡਰ ਨਹੀਂ ਭਾਜੀ, ਮੈਂ ਇਕੱਲਾ ਆ ਕੇ ਇੱਥੇ ਰਿਪੋਰਟ ਲਿਖਾ ਰਿਹਾ ਜੀ ਮੇਰੇ ਖਿਲਾਫ ਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਵਿੱਚ ਇੱਕ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ ਕਿ ਸ਼ਿਵ ਸੈਨਾ ਦਾ ਇੱਕ ਨੇਤਾ Amit Arora, ਜਿਸ ਨੇ ਇੱਕ Flex ਲਗਵਾਉਣ ਤੋਂ ਬਾਅਦ 10,000 ਰੁਪਈਆ ਨਾ ਦੇਣ ਕਰਕੇ ਉਸ ਸ਼ਖਸ ਨੂੰ ਜਿਹੜਾ ਹੈ ਥਾਣੇ ਬੁਲਾ ਲਿੱਤਾ।
ਸ਼ਿਵ ਸੈਨਾ ਦਾ ਪ੍ਰਧਾਨ ਹੈ ਜੀ Amit Arora ਜੀ, ਤੇ ਮੈਂ ਉਹ ਕੋਲ ਪੈਸੇ ਲੈਣ ਜਾਂਦਾ ਭਾਜੀ, ਮੈਨੂੰ ਪੈਸੇ ਨਹੀਂ ਦਿੰਦਾ ਜੀ। ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ, ਕਹਿੰਦੇ ਤੁਸੀਂ ਥਾਣੇ ਆਓ ਜੀ, ਤੁਹਾਡੇ ਖਿਲਾਫ ਪਰਚਾ ਲਿਖਾ ਰਿਹਾ ਜੀ। ਮੈਂ ਸਰ ਕਿਸ ਚੀਜ਼ ਦਾ ਪਰਚਾ ਲਿਖਾ ਰਿਹਾ ਜੀ? ਕਹਿੰਦੇ ਤੁਸੀਂ ਨਾ ਉਹਨਾਂ ਦਾ ਕੰਮ ਕੀਤਾ, 20,000 ਰੁਪਇਆ ਤੁਸੀਂ ਲੈ ਕੇ ਚੱਲ ਗਏ ਜੀ। ਉਲਟਾ ਸਰ ਮੈਂ ਇਹਨਾਂ ਕੋਲ ਪੈਸੇ ਲੈਣੇ ਆ, ਉਲਟਾ ਮੈਨੂੰ ਕਹਿ ਰਿਹਾ ਤੁਹਾਡੇ ਖਿਲਾਫ ਪਰਚਾ ਕਰਾ ਰਹੇ ਆ ਜੀ।
ਕਿਸ ਚੀਜ਼ ਦਾ ਕੰਮ ਸੀਗਾ?
ਮੇਰਾ ਸਰ Flex ਦਾ ਕੰਮ ਹੈ। ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ, Amit Arora ਦੇ ਘਰੇ, ਤੇ ਇਹਨੇ ਦੁਕਾਨ ਤੇ ਹੀ ਫਲੈਕਸਾਂ ਲਗਵਾਈਆਂ ਆਪਣੀਆਂ, ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਹਾ ਸਰ। ਮੈਨੂੰ 4 ਮਹੀਨੇ ਤੋਂ ਘੜੀਸਿਆਂ ਕਢਾ ਰਿਹਾ ਮੇਰੇ ਜੀ, ਬਹੁਤ ਜ਼ਿਆਦਾ ਜੀ। ਭਾਜੀ ਸਵੇਰੇ ਆ ਜੀ, ਸ਼ਾਮੀ ਆ ਜੀ, ਸਵੇਰੇ ਆ ਜੀ, ਸ਼ਾਮੀ ਆ ਜੀ, ਕੱਲ ਆ ਜੀ, ਪਰਸੋਂ ਆ ਜੀ, ਮੰਗਲਵਾਰ ਆ ਜੀ, ਬੁੱਧਵਾਰ, ਇਹੀ ਕਰੀ ਜਾਂਦਾ।
ਦਿੱਤੇ ਜਾਣਗੇ।
ਕਦੀ ਕਹਿੰਦਾ ਮੈਨੂੰ ਠਾਕੁਰ ਜੀ ਸਹੁੰ ਲੱਗੇ, ਮੈਂ ਤੁਹਾਨੂੰ ਪੈਸੇ ਦੇਣੇ ਆ, ਤੇ ਮੈਨੂੰ ਪੈਸੇ ਦੇ ਨਹੀਂ ਰਿਹਾ ਭਾਜੀ ਹੈ। ਕਦੀ ਕਦੀ ਕਿਹਦੀ ਕਸਮ ਮਾਰ ਲਾਂ, ਕਦੀ ਕਿਸੇ, ਇੱਕ ਨੰਬਰ ਦਾ ਝੂਠਾ ਬੰਦਾ ਭਾਜੀ ਹੈ। ਠੀਕ ਹੈ ਜੀ। ਅੱਜ ਸਰ ਦੇਖੋ, ਮੈਨੂੰ ਦੇਖੋ ਇੱਥੇ ਥਾਣੇ ਬੁਲਾਇਆ ਗਿਆ ਜੀ, ਪੈਸੇ ਉਲਟਾ ਮੈਂ ਲੈਣੇ ਆ ਭਾਜੀ। ਉਲਟਾ ਕਹਿੰਦਾ ਅਸੀਂ ਹਿੰਦੂਆਂ ਦੇ ਨਾਲ ਖੜਦੇ ਆ ਜੀ। ਇਹ ਹਿੰਦੂਆਂ ਨਾਲ ਕੀ ਕਰਦੇ? ਮੈਂ ਵੀ ਹਿੰਦੂ ਬੰਦਾ ਭਾਜੀ, ਦੱਸੋ ਮੇਰੇ ਖਿਲਾਫ ਪਰਚਾ ਕਰਵਾਉਣਾ ਆਇਆ ਜੀ। ਦੱਸੋ ਹੁਣ ਮੈਂ ਆਪਣੇ ਪੈਸੇ ਲੈਣੇ ਆ ਜੀ, ਮੈਨੂੰ SHO ਦੇ ਕਮਰੇ 'ਚ ਬੁਲਾਇਆ ਜਾ ਰਿਹਾ ਜੀ। ਮੈਂ ਕਿਹਾ ਚਲੋ ਮੈਂ ਆ ਜਾਂਦਾ ਜੀ ਭਾਜੀ, ਮੈਂ ਥਾਣੇ ਆ ਰਿਹਾ।
ਤੁਸੀਂ ਫੋਨ ਵੀ ਕਰਦੇ ਨੇ ਪੈਸੇ ਵਾਸਤੇ?
ਹਾਂਜੀ ਸਰ, ਮੇਰਾ ਫੋਨ ਹੀ ਨਹੀਂ ਚੱਕਦਾ ਸਰ ਜੀ, ਮਿਸ ਕਾਲਾਂ ਜਾਈ ਜਾਂਦੇ ਹੈਗੀ ਸਰ, ਸਾਰਾ ਕੁਝ ਹੈਗਾ ਜੀ ਮੇਰੇ ਕੋਲ।
ਉਹ ਕੋਲ ਤੇ ਲੱਗ ਹੁਣ ਕੀ ਕਹਿੰਦੇ?
ਹੁਣ ਸਰ ਕੁਛ ਨਹੀਂ, ਥਾਣੇ ਬੁਲਾਇਆ, ਦੇਖਦਾ ਕੀ ਕਹਿੰਦੇ ਆ ਸਰ ਥਾਣੇ ਜੀ।
ਕਿੰਨੇ ਸਮੇਂ ਤੋਂ ਕਾਲ ਕਰਦੇ ਤੁਸੀਂ ਆ ਰਹੇ ਹੋ ਜਤਿੰਦਰ?
ਸਰ ਘੱਟੋ ਘੱਟ ਜੀ ਸਰ ਮੈਂ 4 ਮਹੀਨੇ ਤੋਂ ਲਗਾਤਾਰ ਇਹਨਾਂ ਨੂੰ ਫੋਨ ਕਰ ਰਿਹਾ, ਬਸ ਸਵੇਰੇ ਸ਼ਾਮੀ ਆਈ, ਮੰਗਲਵਾਰ ਜੀ ਸਵੇਰੇ ਆਈ, ਬਸ ਇਹੀ ਕਰੀ ਜਾਂਦੇ ਆ ਜੀ।
ਨਹੀਂ, ਹੁਣ ਤੁਹਾਡੇ ਖਿਲਾਫ ਨਾਲ ਕੰਪਲੇਂਟ ਕੀਤੀ ਹੈ,
ਸਰ ਮੇਰੇ ਖਿਲਾਫ ਹੁਣੇ ਕੰਪਲੇਂਟ ਲਿਖਾਈ ਹੈ, ਮੈਨੂੰ ਤਾਂ ਹੁਣੇ ਪਤਾ ਲੱਗਿਆ, ਮੈਨੂੰ ਜੋ ਥਾਣੇ ਤੋਂ ਫੋਨ ਆਇਆ ਕਿ ਮੇਰੇ ਖਿਲਾਫ ਕੰਪਲੇਂਟ ਲਿਖਾ ਰਹੇ ਆ ਜੀ।
ਕੀ ਲਿਖਾਇਆ ਕੰਪਲੇਂਟ?
ਪਤਾ ਨਹੀਂ ਸਰ, ਅੰਦਰ ਜਾਵਾਂਗਾ ਤਾਂ ਪਤਾ ਲੱਗੂ ਸਰ ਅੰਦਰ ਕੀ ਕੰਪਲੇਂਟ ਲਿਖਾਈ ਹੈ। SHO ਦੇ ਕਮਰੇ 'ਚ ਮੈਨੂੰ ਬੁਲਾਇਆ ਗਿਆ ਜੀ, ਕਹਿੰਦਾ ਤੁਹਾਡੇ ਖਿਲਾਫ ਕੰਪਲੇਂਟ ਆਈ ਹੈ, ਤੁਸੀਂ 20,000 Amit Arora ਜੀ ਦਾ ਖਾਤਾ। ਸਰ ਉਲਟਾ ਸਗੋਂ ਮੈਂ ਪੈਸੇ ਲੈਣੇ ਆ, ਮੇਰੇ ਖਿਲਾਫ ਹੀ ਕੰਪਲੇਂਟ ਲਿਖਾ ਰਿਹਾ ਦੱਸੋ ਬੰਦਾ ਜੀ।
ਮਤਲਬ ਹਿੰਦੂ ਲੀਡਰਾਂ ਦੇ ਘਰੇ ਕੰਮ ਕਰਨਾ ਹੁਣ ਮੁਨਾਸਿਬ ਨਹੀਂ ਹੈਗਾ ਕਿ ਝੂਠ ਫਸਾ ਦਿੰਦੇ ਨੇ।
ਬਿਲਕੁਲ ਨਹੀਂ ਹੈਗਾ ਭਾਜੀ, ਬਿਲਕੁਲ ਹੀ ਝੂਠਾ ਫਸਾ ਜਾਂਦੇ ਭਾਜੀ। ਦੇਖੋ ਹੁਣ ਦੇਖੋ, ਮੈਂ ਭਾਜੀ ਕੰਮ ਕਰਨ ਵਾਲਾ ਬੰਦਾ ਜੀ, ਠੀਕ ਹੈ, ਆਪਣਾ ਕੰਮ ਛੱਡ ਕੇ ਭਾਜੀ ਮੈਂ ਥਾਣੇ ਦਾ ਚੱਕਰ ਕੱਟ ਰਿਹਾ ਜੀ। ਉਲਟਾ ਮੈਂ ਪੈਸੇ ਲੈਣੇ ਆ, 4 ਮਹੀਨੇ ਤੋਂ ਮੈਂ ਚੱਕਰ ਕੱਟ ਰਿਹਾ ਇਹਨਾਂ ਦੇ। ਅੱਜ ਲੈ ਜੀ, ਸਵੇਰੇ ਆ ਜੀ, ਸ਼ਾਮੀ ਆ ਜੀ, ਤੁਹਾਨੂੰ ਦੇ ਦਿੰਦੇ ਆ ਪੈਸੇ।
ਹੁਣ ਦੇਖੋ, ਮੈਨੂੰ ਥਾਣੇ ਫਿਰ ਫੋਨ ਆਇਆ, ਕਹਿੰਦੇ ਤੁਸੀਂ ਥਾਣੇ ਆਓ, ਤੁਹਾਨੂੰ ਇੱਥੇ ਆ ਕੇ ਤੁਹਾਨੂੰ ਬੁਲਾਇਆ, ਕੰਪਲੇਂਟ ਲਿਖਾਈ ਤੁਹਾਡੀ।
ਲੇਕਿਨ ਤੁਹਾਨੂੰ ਥਾਣੇ ਬੁਲਾਉਣ ਦਾ ਜ਼ਰੀਆ ਕੀ ਸੀਗਾ? ਤੁਸੀਂ ਦੱਸਿਆ ਕਿ ਮੈਂ 10,000 ਰੁਪਏ ਇਹਦੇ ਕੋਲ ਲੈਣਾ ਸੀਗਾ?
ਸਰ, ਮੈਂ ਕਿਹਾ, ਮੈਂ ਦੱਸਿਆ ਜੀ ਇਹਨਾਂ ਨੂੰ, ਮੈਂ ਸਗੋਂ ਉਲਟਾ ਮੈਂ ਪੈਸੇ ਲੈਣੇ ਸਰ, ਕਿਸ ਚੀਜ਼ ਦੇ ਤੁਸੀਂ ਕੰਪਲੇਂਟ ਲਿਖਾ ਰਹੇ ਹੋ? ਕਹਿੰਦੇ ਤੁਸੀਂ ਥਾਣੇ ਆਓ, ਤੁਹਾਨੂੰ ਥਾਣੇ ਦੱਸਦੇ ਆ ਜੀ। ਇਸ ਕਰਕੇ ਮੈਂ ਹੁਣ ਥਾਣੇ ਆਇਆ ਭਾਜੀ।
ਤੇ ਸੱਚੇ ਹੋ ਤਾਂ ਹੀ ਥਾਣੇ ਆਏ ਹੋ?
ਸਰ, ਸੱਚਾ ਤਾਂ ਹੀ ਇਕੱਲਾ ਆਇਆ ਸਰ ਥਾਣੇ ਤੇ, ਮੈਂ ਵੀ ਸਰ ਹੋਰ ਬੰਦੇ ਲੈ ਕੇ ਆਂਦਾ, ਮੈਂ ਇਕੱਲਾ ਹੀ ਆਇਆ ਜੀ, ਕਿਉਂਕਿ ਮੈਂ ਇਕੱਲੇ ਨੇ ਕੰਮ ਕੀਤਾ, ਮੈਨੂੰ ਕੋਈ ਡਰੀ ਥੋੜੀ ਹੈਗੀ ਸਰ। ਉਲਟਾ ਮੇਰੇ ਕੋਲ ਪੈਸੇ ਲੈਣੇ ਆ। ਠੀਕ ਹੈ ਜੀ, ਕੱਲ ਨੂੰ ਜੇ ਕੁਝ ਵੀ ਹੁੰਦਾ, ਬੰਦਾ ਮੇਰੇ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ ਜੀ, ਕਿਉਂਕਿ ਮੈਂ ਇਕੱਲਾ ਇੱਥੇ ਆਇਆ ਜੀ, ਕਿਸ ਚੀਜ਼ ਦੀ ਮੈਨੂੰ ਡਰ ਨਹੀਂ ਭਾਜੀ। ਮੈਂ ਇਕੱਲਾ ਆ ਕੇ ਫਿਰ ਰਿਪੋਰਟ ਲਿਖਾ ਰਿਹਾ ਜੀ ਮੇਰੇ ਖਿਲਾਫ ਜੀ। ਹੁਣ ਕੀ ਲਿਖਾਈ ਹੈ, ਅੰਦਰ ਜਾ ਕੇ ਪਤਾ ਲੱਗੂ ਭਾਜੀ ਕੀ ਲਿਖਾਇਆ ਇਹਨੇ।
ਲੇਕਿਨ ਜਿਹੜੇ ਕਿ ਤੁਹਾਨੂੰ ਆ ਗੱਡੀਆਂ ਦਿਖਾ ਰਹੇ ਹੋ, ਤਸਵੀਰਾਂ ਤੁਸੀਂ ਗੱਡੀਆਂ ਦੇਖ ਰਹੇ ਹੋ, ਇੱਕ ਜਿਪਸੀ ਪਿੱਛੇ ਲੱਗੀ ਹੋਈ ਹੈ ਤੇ ਇੱਕ ਉਹਦੀ ਸਕਾਰਪੀਓ ਜਿਹੜੀ ਸਾਹਮਣੇ ਖੜੀ ਹੋਈ ਹੈ। ਇਹ ਉਹ ਸ਼ਖਸ ਦੀ ਗੱਡੀ ਹੈ, ਸਕਾਰਪੀਓ ਹੈ, ਤੇ ਉਹ ਸ਼ਖਸ ਦੀ ਜਿਪਸੀ ਹੈ, ਜਿਹੜੇ ਸ਼ਖਸ ਨੇ 10,000 ਰੁਪਏ ਦੇ ਨਾ ਦੇਣ ਦੇ ਚਲਦਿਆਂ ਉਸ ਨੂੰ ਸ਼ਖਸ ਨੂੰ ਥਾਣੇ ਬੁਲਾ ਲਿਆ ਤੇ ਉਹਦੇ ਅੰਦਰ ਲਗਾਤਾਰ ਥਾਣੇ ਅੰਦਰ ਐਸਐਚਓ ਦੇ ਕਮਰੇ 'ਚ ਬੈਠਾ ਹੋਇਆ। ਜਦ ਮੀਡੀਆ ਸਾਰਾ ਬਾਹਰ ਪਹੁੰਚਦਾ ਬਿਆਨ ਲੈਣ ਪਿੱਛੇ, ਹਜੇ ਤੱਕ 3 ਘੰਟੇ ਤੋਂ ਥਾਣੇ ਅੰਦਰੋਂ ਸ਼ਿਵ ਸੈਨਾ ਨੇਤਾ ਬੈਠਾ, ਮੀਡੀਆ ਨੂੰ ਬਿਆਨ ਨਾ ਦੇਣ ਕਰਕੇ। ਭਾਜੀ, ਕੀ ਮਾਮਲਾ ਸੀਗਾ, ਦੱਸ ਦੋਗੇ ਥੋੜਾ ਜਿਹਾ?
ਵੀਰ ਜੀ, ਇੱਕ ਮਿੰਟ।
ਮਾਮਲਾ ਕੀ ਸੀਗਾ, ਦੱਸ ਦੋਗੇ? ਯਾਰ, ਦੱਸ ਦੋਗੇ ਥੋੜਾ ਜਿਹਾ? ਅਰੋੜਾ ਜੀ, ਕੀ ਮਾਮਲਾ ਕੀ ਸੀਗਾ?
ਮਾਮਲਾ ਕੀ ਹੈ?
ਮਾਮਲਾ ਕੀ 10,000 ਦਾ?
ਕੀ ਮਾਮਲਾ
10,000 ਦਾ ਮਾਮਲਾ ਕੀ ਸੀਗਾ, ਦੱਸ ਸਕਦੇ ਹੋ? 10,000 ਦਾ ਮਾਮਲਾ ਕੀ ਸੀਗਾ? ਉਹ 10,000 ਦਾ, ਉਹ 10,000 ਦਾ, ਉਹ ਫੋਨ ਤਾਂ ਚੱਲਦਾ ਨਹੀਂ ਪਿਆ, ਉਹ ਫੋਨ ਤਾਂ ਚੱਲਦਾ ਨਹੀਂ ਪਿਆ, ਉਹ ਫੋਨ ਤਾਂ ਬੰਦ ਸੁਣੀ ਜਾ ਰਹੇ ਹੋ, ਉਹ ਫੋਨ ਬੰਦ ਹੈ। ਇਹ ਉਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੰਦੋਬਸਤ ਕਰਕੇ ਸਿਕਿਉਰਿਟੀ ਨਾਲ ਆਈ ਹੈ। ਸਿਕਿਉਰਿਟੀ ਤੋਂ ਬਾਅਦ ਬਿਆਨ ਨਹੀਂ ਦਿੱਤਾ, ਫੋਨ ਬੰਦ ਹੈ। ਇਹ ਦੇਖ ਸਕਦੇ ਹੋ ਕਿ ਗੱਡੀ ਇੱਕਦਮ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਉਹ ਤਸਵੀਰ ਹੈ। ਇਹ ਜਿਪਸੀ ਹੈ ਜਿਹੜੀ ਪਿੱਛੇ ਲੱਗੀ ਹੋਈ ਹੈ। ਇਹ ਜਿਪਸੀ ਦੀ ਫੋਟੋ ਵੀ ਦਿਖਾ ਰਹੇ ਆ। ਇਹ ਮੁਲਾਜ਼ਮ ਨਹੀਂ ਗਏ। ਇਹ ਉਹ ਸ਼ਖਸ ਸੀਗਾ Amit Arora, ਜਿਨੇ ਬਿਆਨ ਨਹੀਂ ਦਿੱਤਾ, ਬਿਆਨ ਦਿੱਤੇ ਬਗੈਰ ਜਿਹੜਾ ਚਲਾ ਗਿਆ, ਲੇਕਿਨ ਫੋਨ ਬੰਦ ਵਿੱਚ ਹੀ ਗੱਲ ਕਰਦੇ ਕਰਦੇ ਪਤਾ ਨਹੀਂ ਕਿੱਥੇ ਚਲਾ ਗਿਆ। Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana live.